ਪੰਜਾਬ ਦੇ ਸੰਸਦ ਮੈਂਬਰਾਂ ਨੇ ਕੇਂਦਰੀ ਬਜਟ 2024 ਦੇ ਵਿੱਚ ਫੰਡਾਂ ਦੀ ਵੰਡ ਦੇ ਵਿੱਚ ਪੰਜਾਬ ਦੀ ਅਣਦੇਖੀ ਦਾ ਦੋਸ਼ ਲਗਾਉਂਦਿਆਂ ਰੋਸ ਪ੍ਰਦਰਸ਼ਨ ਕੀਤਾ। ਮੋਦੀ ਸਰਕਾਰ 3.0 ਦਾ ਇਹ ਪਹਿਲਾ ਬਜਟ ਹੈ ਜਿੱਤੇ ਕਿ ਬਜਟ 2024 ਦੇ ਵਿੱਚ ਫੰਡਾਂ ਦੀ ਵੰਡ ਵਿੱਚ ਪੰਜਾਬ ਦੀ ਅਣਦੇਖੀ ਕੀਤੀ ਗਈ ਹੈ। ਸੋ ਪੰਜਾਬ ਦੇ ਸੰਸਦ ਮੈਂਬਰਾਂ ਦੇ ਵੱਲੋਂ ਦੋਸ਼ ਲਗਾਇਆ ਗਿਆ ਤੇ ਅਣਦੇਖੀ ਦਾ ਦੋਸ਼ ਲਗਾਉਂਦਿਆਂ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। देखिए अगर हम पंजाब के पॉइंट ऑफ व्यू से बात करें जिस स्टेट ने इस देश को आत्मनिर्भर करने का काम किया जिस देश ने याद करवाने में जिस स्टेट ने सबसे ज़्यादा कंट्रीब्यूशन रहा और उसके बाद भी आज तक मुझे लगता है कि पूरे पंजाब में कोई ऐसा गांव नहीं होगा जिस गांव के जवान ने इस देश के लिए शीदी न दी और उस स्टेट का जिक्र तक ना करना और पूरे आप बजट में देखेंगे बिहार और आंध्रा हमारी कोई उन स्टेट से कोई दुश्मनी नहीं है आप दीजिए उन्हें पर मजबूरी में पेश किया बजट है मोदी सरकार का और सिर्फ सरकार बचाने के लिए सत्ता बचाने के लिए उन स्टेट्स का ही ध्यान रखा गया जिनके साथ सरकार बनी है और जिस स्टेट का सबसे बड़ा कंट्रीब्यूशन इस देश को आजाद करवाने में रहा इस देश को आत्मनिर्भर करने में रहा उस देश के किसानों का उस स्टेट के लोगों का जिक्र तक भी इस बजट में नहीं किया गया हो गया कि खोदे, खोदने के पहाड़ निकले चूहे भी नहीं और पंजाब, राजस्थान, जम्मू कश्मीर हरियाणा नाम तक नहीं लिया कुछ नहीं मिला इनको और पंजाब को तो दुश्मन जैसे ट्रीट किया इन लोगों ने और कोई भी मदद पंजाब को यहाँ से नहीं मिल रही हैं धन्यवाद ਖੋਦਣ ਗਏ ਪਹਾੜ ਨਿਕਲਿਆ ਚੂਹਾ ਵੀ ਨਹੀਂ ਕੋਈ ਮੱਦਰ ਪੰਜਾਬ ਨੂੰ ਨਹੀਂ ਕੋਈ ਪੰਜਾਬ ਦਾ ਨਾਮ ਤੱਕ ਇਹਨਾਂ ਨੇ ਨਹੀਂ ਲਿਆ ਕਿ ਪੰਜਾਬ ਦੇ ਨਾਲ ਦੁਸ਼ਮਣੀ ਨਿਵਾ ਰਹੀ ਹੈ ਕੇਂਦਰ ਦੇ ਦੇਖੋ ਦੇਖੋ ਜੀ ਜਿਹੜਾ ਅੱਜ ਦੀ ਬਜਟ ਸਪੀਚ ਸੀਗਾ 80 ਲੋਕ ਵਾਰ-ਵਾਰ ਖੜੇ ਹੋ ਕੇ ਮੈਂ ਅਮਰ ਸਿੰਘ ਕਬਾਇਆ ਸਾਹਿਬ ਸੁਖਜਿੰਦਰ ਰੰਦਾਵਾ ਖੜੇ ਹੋ ਕੇ ਵਾਰ-ਵਾਰ ਕਿਹਾ ਕਿ ਪੂਰੀ ਬਜਟ ਸਪੀਚ ਦੇ ਵਿੱਚ ਇੱਕ ਵੀ ਵਾਰ ਪੰਜਾਬ ਦਾ ਨਾਮ ਨਹੀਂ ਆਇਆ ਪੰਜਾਬ ਦਾ ਜ਼ਿਕਰ ਨਹੀਂ ਆਇਆ ਜਦਕਿ ਉਹ ਕਈ ਵਾਰ ਬਿਹਾਰ ਦਾ ਨਾਮ ਲੈ ਗਿਆ ਆਂਧਰਾ ਪ੍ਰਦੇਸ਼ ਦਾ ਨਾਮ ਲੈ ਗਿਆ ਆਪ ਦੇ ਅਲਾਈਅንስ 파ਟਨਰਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਦੇ ਕਰਕੇ ਸਰਕਾਰ ਬਣੀ ਹੈ ਕਿਉਂਕਿ ਸਰਕਾਰ ਨਾ ਡਿੱਗ ਜਾਏ ਹਰ ਸਟੇਟ ਦਾ ਕਿਤੇ ਨਾ ਕਿਤੇ ਨਾਮ ਆਇਆ ਲੇਕਿਨ ਕੇਰਲ ਦਾ ਇੱਕ ਵਾਰੀ ਨਾਮ ਨਹੀਂ ਆਇਆ ਪੰਜਾਬ ਦਾ ਇੱਕ ਵਾਰੀ ਨਾਮ ਨਹੀਂ ਆਇਆ ਇਹਦਾ ਕਾਰਨ ਇਹ ਹੈ ਕਿ ਪੰਜਾਬ ਔਰ ਕੇਰਲ ਨੇ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਦਿੱਤਾ ਪਰ ਇਹ ਭੁੱਲਣਾ ਨਹੀਂ ਚਾਹੀਦਾ ਪੰਜਾਬ ਬਾਰਡਰ ਸਟੇਟ ਹੈ ਪੰਜਾਬ ਉਹ ਸੂਬਾ ਹੈ ਜਿਹਦੇ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੇ ਝੰਡਾ ਲਹਿਰਾਉਂਦੇ ਹਨ ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਦੇਖੇ ਅੱਜ ਸਾਡੇ ਦੇਸ਼ ਦੀ ਆਣ ਔਰ ਸ਼ਾਨ ਦੀ ਰਾਖੀ ਰੱਖੀ ਹੈ ਪੰਜਾਬ ਦੇ ਨੌਜਵਾਨ ਪੰਜਾਬ ਦਾ ਸਰਹੱਦੀ ਤੇ ਸਰਹੱਦ ਤੇ ਰਾਖੀ ਕਰਦਾ ਜਿਹੜਾ ਫੌਜੀ ਹੈ ਉਹ ਇੱਕ ਇੱਕ ਬੰਦਾ ਵਿਹਾਂ ਵਿਹਾਂ ਨਾਲ ਲੜਾਈ ਲੜਦਾ ਸੋ ਇਸ ਕਰਕੇ ਸਾਡੇ ਮਨ ਨੂੰ ਇਹ ਲੱਗਿਆ ਕਿ ਕਿਤੇ ਨਾ ਕਿਤੇ ਸਾਡੇ ਨਾਲ ਵਿਤਕਰਾ ਹੋ ਰਿਹਾ ਸਾਡੀ ਡਿਮਾਂਡ ਸੀ ਅਸੀਂ ਜਿਹੜਾ ਬਾਹਰ ਪ੍ਰਦਰਸ਼ਨ ਕੀਤਾ ਸਾਰੇ ਐਮਪੀ ਸਭਾਣਾ ਨੇ ਸਾਡੀ ਡਿਮਾਂਡ ਹੈ ਕਿ ਪੰਜਾਬ ਨੂੰ ਹੁਣ ਜਿਹੜੀ ਆ ਆਦੀ ਰਿਵਿਊ ਬਜਟ ਸਪੀਚ ਹੋਏਗੀ ਇਹ ਰਿਪਲਾਈ ਆਏਗਾ ਫਾਈਨੈਂਸ ਮਿਨਿਸਟਰ ਦਾ ਔਰੇ ਵਿੱਚ ਪੰਜਾਬ ਨੂੰ ਜਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਔਰੇ ਅਸੇ ਅਨਾਉਂਸਮੈਂਟ ਕੀਤੀ ਜਾਵੇ ਚਾਹੇ ਕੁਝ ਕੀਤੀ ਜਾਵੇ ਅਸੀਂ ਤਾਂ ਕਹਿੰਦੇ ਆ ਕਿ ਸਾਨੂੰ ਰਾਹਤ ਬਜਟ ਦੇਣਾ ਚਾਹੀਦਾ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਤੁਸੀਂ ਸਭ ਨੂੰ ਫਲੱਡ ਰੀਲੀਫ ਅਸੇ ਅਸਿਸਟੈਂਸ ਦਿੱਤੀ ਹਿਮਾਚਲ ਨੂੰ ਵੀ ਦਿੱਤੀ ਉਹ ਬਿਹਾਰ ਨੂੰ ਵੀ ਦਿੱਤੀ ਲੇਕਿਨ ਪੰਜਾਬ ਨੂੰ ਭੁੱਲ ਗਏ ਪੰਜਾਬ ਦੇ ਵਿੱਚ ਵੀ ਫਲੱਡ ਆਏ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਲੇਕਿਨ ਪੰਜਾਬਾਸੇ ਕੋਈ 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 ਕਿਸੇ ਪ੍ਰਕਾਰ ਦੀ ਕੋਈ ਅਨਾਊਂਸਮੈਂਟ ਨਹੀਂ